ਜੀ ਬਾਈ ਮਨੇ ਨੇ ਮੱਥਾ ਟੇਕਤਾ ਆਪਣੇ ਹਥਿਆਰਾਂ ਦਾ, ਵਿਸ਼ਕਰਮਾ ਦਾ। ਆਹ ਪਏ ਸਾਰੇ ਬਾਈ ਬਾਬੇ ਦੇ ਫੋਟੋ ਮੂਹਰੇ। ਲਓ ਜੀ ਬਾਈ, ਜਿਹੜਾ ਆਪਾਂ ਨੇ ਪਰਾਲੀ ਟਿਕਾਈ ਤੀ ਖੇਤ ਮਾ ਤੇ ਤੀਆ ਹਿੱਸਾ ਬਾਈ ਫੇਰ ਵੀ ਖੇਤ ਦੇ ਵਿੱਚ ਰਹਿ ਗਿਆ, ਤਾਂ ਫਿਰ ਇਕੱਠੀ ਕਰੀ ਆ। ਇੱਕ ਬਾਈ ਕਟਰ ਨਹੀਂ ਬੰਦੇ ਨੇ ਵਧੀਆ ਮਾਰਿਆ, ਪਤਾ ਨਹੀਂ ਕਿਹੋ ਜਿਹੇ ਤਰੀਕੇ ਦੇ ਕਟਰ ਮਾਰਿਆ। ਪੈਸੇ ਵੀ ਪੂਰੇ ਲੈ ਗਿਆ ਬਾਈ, ਨਾਲ ਦੀ ਨਾਲ ਦੇ ਤੇ, ਪਰ ਜਿਹੜਾ ਉਹਨੇ ਕਟਰ ਮਾਰਿਆ ਗੱਲਬਾਤ ਜੀ ਨਹੀਂ ਹੈਗੀ। ਅੱਧੋ ਅੱਧ ਮਾਲ ਬਾਈ ਉੱਕਣਾ ਪਿਆ, ਦੇਖ ਲਓ ਅੱਧ ਤੇ ਵੀ ਜ਼ਿਆਦਾ। ਲਓ ਜੀ ਬਾਈ ਮਨਾ ਮੱਥਾ ਟੇਕਣ ਆਇਆ ਬਾਈ, ਉੱਚੇ ਖੇੜੇ ਦੁਕਾਨ ਕਰੀ ਪਈ ਇਹਨੇ। ਆਹ ਸਾਈਡ ਮੰਦਿਰ ਹੈ, ਆਹ ਸਾਈਡ ਬਾਈ ਸਿੱਧੂ ਘਾਟੀ ਹੈ। ਮਨੇ ਸਿੱਧੂ ਘਾਟੀ ਇਹ?
ਹਾਂ ਹਾਂ, ਉਰੇ ਯਾਰ ਪਤਾ ਨਹੀਂ ਕਹਿੰਦੇ ਲੱਭਿਆ ਦਾ ਕੁਝ ਪੁਰਾਣੇ ਜ਼ਮਾਨੇ ਦਾ।
ਕਿਆ ਹਾਲ ਹੈ ਵੀਰੇ? ਆਹ ਮੁੰਡਾ ਵਾਈਫਾਈ ਵਾਲਾ ਬਾਈ, ਇਹਨੂੰ ਸਰਨਾ ਚਾਚਾ ਬਹੁਤ ਤੰਗ ਕਰਦਾ। ਹਾਂ ਮਨੇ ਕਿਵੇਂ ਹੈ?
ਹੋਰ ਵਧੀਆ ਜੀ।
ਲਓ ਜੀ ਬਾਈ ਬਾਬੇ ਦਾ ਨਾਂ ਤੇ ਆ ਕੇ ਕਹਿੰਦਾ ਜਿੰਨੇ ਵੀ ਆਪਣੇ ਔਜ਼ਾਰ ਆ ਸਾਰਿਆਂ ਨੂੰ ਖੰਭਣੀਆਂ ਬੰਨਦੇ ਮੁੰਡੇ। ਬਾਬਾ ਵਿਸ਼ਵਕਰਮਾ ਜੀ ਇੱਧਰ। ਮਨੇ ਅੱਜ ਫਿਰ ਰੈਸਟ ਆ
ਰੈਸਟ ਹੀ ਮੈਂ ਤਾਂ ਰੈਸਟ ਤਾਂ ਲੈਦਾ ਹੁਣ ਆਉਣਾ ਸ਼ੁਰੂ ਕਰਨਾ ਯਾਰ।
ਕਿਉਂਕਿ ਬਾਈ ਬੰਦਾ ਆਉਂਦਾ ਨਹੀਂ ਹੈਗਾ। ਕਿੰਨਾ ਟਾਈਮ ਹੋ ਗਿਆ?
ਹਾਂ ਬਾਈ, ਬਿਮਾਰ ਤਾਂ ਇਹ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ ਬਾਈ, ਇਹ ਠੰਡਾ ਤਾਂ ਹਲੇ।
ਹੁਣ ਸੀਜ਼ਨ ਦਾ ਟਾਈਮ ਆ ਗਿਆ ਗੀਜ਼ਰਾਂ ਦਾ, ਹੀਟਰ ਗੀਜ਼ਰ।
ਹਾਂ ਹਾਂ, ਹੁਣ ਸਿਆਲ ਮਾ ਚੱਲੂ ਕੰਮ ਹੈ। ਹਾਂ ਠੀਕ ਹੈ, ਕੰਮ ਤਾਂ ਬਾਈ ਸਦਾ ਬਾਹਰ ਹੀ ਹੈ। ਵੀ ਆਏ ਆ ਥੋੜਾ ਜਿਹਾ ਢਿੱਲਾ ਹੋ ਗਿਆ, ਉਹ ਤੇ ਬਾਅਦ ਮਾ ਫਿਰ ਇਹਨੇ ਲੰਬੀ ਛੁੱਟੀ ਕਰ ਲਈ। ਦੁਕਾਨ ਬਾਈ ਇਹਨਾਂ ਨੇ ਕਰੀ ਵੀ, ਆਪਾਂ ਮਿਲਦੇ ਮੁਲਦੇ ਘੱਟੇ, ਮੋਬਾਈਲ ਨੰਬਰ ਪਰੇ ਮਿਲਦੇ ਬੰਦੇ। ਜੇ ਫੋਨ ਫੋਨ ਕਰਨਾ ਹੋਵੇ ਤਾਂ ਫੋਨ ਪਰੇ ਮਿਲਦਾ। ਹਮਨੇ ਦੁਕਾਨਾਂ ਸਾਰੀ ਬੰਦ ਅੱਜ ਦੇਖ ਲੈ।
ਉਹ ਆਏ ਨਾ ਮੱਥਾ ਟੇਕਣਾ ਵੀ ਸਾਰੇ ਨੇ, ਮਕੈਨਿਕ ਜੁਗਟ ਲਈ ਸਾਰੇ।
ਹਾਂ ਹਮਨੇ ਦੇਖਤਾ ਕਿਆ ਸਿੱਧੂ ਘਾਟੀ ਕਿਆ ਚੀਜ਼ ਹੈ ਪ੍ਰਾਚੀਨ। ਹਾਂ ਹਾਂ, ਟੇਕ ਦੇਣਾ ਆਪਾਂ ਨੇ ਘਰ ਜਾ ਕੇ ਮੱਥਾ। ਲੈ ਭਾਈ ਰੋਪੜ ਸ਼ਹਿਰ ਹੈ, ਅੱਜ ਸ਼ਾਂਤ ਹੈ, ਅੱਧ ਤੇ ਵੱਧ ਦੁਕਾਨਾਂ ਬੰਦ ਆ, ਮੱਥਾ ਟੇਕਤਾ ਬਾਈ ਸਾਰੇ ਵੀਰਾਂ।
ਬਾਈ ਜਿਹੜੇ ਤਾਂ ਹੈਗੇ ਪੱਕੇ, ਉਹ ਤਾਂ ਮੱਥਾ ਟੇਕ ਕੇ ਦੁਕਾਨਾਂ ਬੰਦ ਕਰਕੇ ਲੰਘ ਜਾਂਦੇ ਆ।
ਹੂੰ ਕਈ ਮੱਥਾ ਟੇਕ ਕੇ ਆਪਣਾ ਕੰਮ ਸ਼ੁਰੂ ਕਰ ਲੈਂਦੇ ਆ, ਉਹ ਸਿਸਟਮ ਹੈ। ਬਾਕੀ ਭਾਈ ਸਿੱਧੂ ਘਾਟੀ ਆ, ਉਰੇ ਪੁਰਾਣਾ ਸਮਾਨ ਸਮੂਨ ਪਤਾ ਨਹੀਂ ਕਿਆ ਏ, ਉੱਚੇ ਖੇੜੇ 'ਚ ਪੈ ਜਾਂਦੀ, ਬਹੁਤ ਉੱਚਾ ਇਹ ਪ੍ਰੋਜੈਕਟ।
ਸਾਰਾ ਕੁਝ ਲੱਭਿਆ ਇਹਦੇ ਨਾਲ ਮਿਊਜ਼ੀਅਮ ਆ।
ਨਾਲ ਬਾਈ ਮੰਦਿਰ ਆ, ਨਾਲ ਇਹਦੇ ਮਿਊਜ਼ੀਅਮ ਆ ਜਿੱਥੇ ਪੁਰਾਣਾ ਸਮਾਨ ਪਿਆ ਹੈ। ਆ ਨਾਲੇ ਮਨੇ ਦੁਕਾਨ ਆ ਬਾਈ, ਜਾਲ ਜੂਲ ਲੜੀਆਂ ਲੁੜੀਆਂ ਲਾਈਆਂ ਪਿਆ ਮੁੰਡਿਆਂ ਨੇ।
ਮੈਂ ਤਾਂ ਇਹਦੀ ਨਿਸ਼ਾਨੀ ਰੱਖੀ ਵੀ ਹੈ ਪਿੱਪਲ ਦੀ।
ਹਾਂ ਪਿੱਪਲ, ਪਿੱਪਲ ਆ ਬਾਈ ਦੀ ਦੁਕਾਨ ਮੂਹਰੇ, ਜਾਂ ਉੱਚੇ ਖੇੜੇ ਨੂੰ ਚੜ੍ਹਦੇ ਆ। ਇਹ ਵੀ ਕਾਫੀ ਬੜਾ ਹੈ।
ਲਓ ਬਾਈ, ਪ੍ਰਸ਼ਾਦ ਲੈ ਲਓ। ਵਾਹ, ਮਨਾ ਬੇਸਣ ਦੀ ਬਰਫੀ ਲੈ ਕੇ ਆਇਆ, ਮੇਰੀ ਫੇਵਰੇਟ।
ਲੈ, ਕਿੰਨਾ ਕੁਝ ਹੋਇਆ।
ਉਹ ਭੈਣ ਚੋ ਖਾਦਾ ਨਹੀਂ, ਸਾਰਾ ਕੁਝ ਖਾ ਗਿਆ, ਸਾਰਾ ਕੁਝ ਨਹੀਂ ਖਾ ਗਿਆ ਸਾਲਾ ਹਜੇ ਵੀ ਨਹੀਂ।
ਨਾ ਪਿਆ, ਉਹ ਤੇਲ ਹੀ ਹੈਗਾ ਹੈਗਾ।
ਆ ਲੈਣਾ ਦਾ ਮੈਂ ਆਹ ਲੈਣਾ ਦਾ।
ਕਿਆ ਕਹਿੰਦਾ?
ਸੈਂਤੀ ਕਹਿੰਦਾ ਲੈਣੇ ਦੇ ਕੇ ਮੁੜਿਆ ਆਉਣਾ, ਚਾਰ ਗੇੜੇ ਲਾ ਲੈਣੇ।
ਆਵਣੇ ਨੇ ਬਾਈ ਸੌਦਾ ਮਾਰ ਲੈ ਇਧਰ, ਬੱਲਾ ਬੱਲਾ, ਨਿਆਰਾ ਨੌਕਾ ਆਇਆ ਹੁਣ ਬਾਈ। ਇੱਕ, ਦੋ, ਤਿੰਨ ਬੈਗ ਲਿਆ ਕੱਪੜਿਆਂ ਦੇ।
ਬਦਲ ਬਦਲ
ਮਨੇ ਬਦਲ ਬਦਲ, ਮਨੇ ਨੇ ਬਾਈ ਕੱਪੜਿਆਂ ਦਾ ਸੌਦਾ ਤਕੜਾ ਮਾਰਿਆ। ਉਹ ਯਾਰ ਚੇਪੀ, ਤੇਰੇ ਕੋਲ ਮੋਟਰਸਾਈਕਲ ਬਹੁਤ ਜੱਚਦਾ ਮੇਰੇ ਵਾਲਾ। ਵਧੀਆ ਰਿਹਾ, ਬੜਾ ਨਹੀਂ ਮਾੜਾ ਹੈਗਾ। 19 19 ਸੈਕਟਰ ਮਨੇ ਚੰਡੀਗੜ੍ਹ ਵੀ ਜਾ ਕੇ ਆਉਣਾ ਕਿਤੇ ਦਿਨ। ਉਰੇ ਬਾਈ ਮਹਿੰਗੇ ਮਾਨੇ ਨੂੰ ਕੱਪੜੇ ਥੋੜੇ ਮਹਿੰਗੇ ਲਾਤੇ, ਪਰ ਇਹ ਮੰਨੇ ਨਹੀਂ ਹੈਗਾ। ਚੱਲ ਕੋਈ ਨਹੀਂ।
ਕੌ ਵਾਲਾ
ਕੌਬ
ਆ ਮੈਂ 800 ਦੀ ਲੈ ਕੇ ਆਇਆ ਤਾਂ ਮਨੇ ਨੂੰ ਪਾਈ 1200 ਦੀ।
ਇਹ ਲੁੱਟ ਲਿਆ, ਅਸੀਂ ਨਹੀਂ ਦੱਬਦੇ।
ਉਹ ਕੋਈ ਨਹੀਂ।
ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ ਤੇ ਉਧਰ DC ਬਾਈ ਲਿਆਇਆ ਬਾਈ ਕੱਲ ਸਕੂਟਰੀ ਆਪਣੇ ਵਾਲੀ ਨਾਲ ਦੀ। ਹਲੇ ਕੌ ਘੱਟ DC ਨੂੰ, ਉਹਨਾਂ ਨਹੀਂ ਹੈਗਾ ਜਿੰਨਾ ਦੂਈ ਦਾ ਤਾਂ।
ਇਹ ਦੇਖ ਲੈ।
DC ਬਾਈ ਹਲੇ ਦੂਈ ਮੰਗਣ ਹੱਥ ਨਹੀਂ ਲੱਗਦੀ ਨਾ।
ਲੱਗ ਜਾਣੀ।
ਹਾਂ,
ਹੱਥ ਲੱਗਣੀ ਕਿ ਲੱਗ ਜਾਣੀ।
ਥੋੜਾ ਜਿਹਾ ਝਟਕਾ ਮਾਰਦੀ ਹੋਊਗੀ।
ਕੋਈ ਨਾ, ਨਵੀਂ ਨਵੀਂ ਚੀਜ਼ ਮਾਰ ਹੱਥ ਲੱਗ ਜਾਂਦੀ ਹੁੰਦੀ ਹੈ।
ਹੋਰ ਸੁਣਾ, ਤੇਰਾ ਕੀ ਹਾਲ ਹੈ?
ਵਧੀਆ।
ਠੀਕ। ਕੱਲ ਉਹ ਥੋੜਾ ਲੌਕ ਜਾਂਦਾ ਖੁੱਲਦਾ, ਫਿਰ ਮੈਨੂੰ ਪੁੱਛਦਾ ਯਾਰ। ਉਹ ਪਤਾ ਕਿਆ ਚੀਜ਼ ਹੈ? ਐਂ ਦੱਬ ਕੇ ਖੁੱਲਦਾ ਇਹ। ਇਹ ਇੱਥੇ ਰਿਹਾ ਚੀਜ਼, ਇਹ ਤੇਰਾ ਥੋੜਾ ਜਿਹਾ ਲੱਗਦਾ ਇਹ, ਉਹਦਾ ਐਂ ਲੱਗ ਕੇ ਖੁੱਲ ਜਾਂਦਾ ਇਹ ਜਦੀ।
ਮੈਂ ਤਾਂ ਗਿਆ ਤਾਂ ਸਵੇਰੇ।
ਕਿਆ ਕਹਿੰਦੇ?
ਕਹਿੰਦੇ ਕੱਲ ਨੂੰ ਤੇਰਾ ਕਰ ਦੂੰਗੇ ਲੋਟ।
ਹਾਂ, ਕਿ ਸੈੱਟ ਕਰ ਦੋ, ਨਹੀਂ ਅਸੀਂ ਨਵੀਂ ਪੁਰਾਣੀ ਕਰ ਲੈਣੀ। ਠੀਕ। ਕਿੰਨਾ ਕਿਹਾ ਵੀ ਉਹਨਾਂ ਨੇ ਇੱਕ ਵਾਰ ਚਾਰਜ ਲਈ ਵੀ ਕਿੰਨਾ ਕੱਢੂਗੀ?
ਕਹਿੰਦੇ ਆ 70 ਕਿਲੋਮੀਟਰ ਦੇ ਵਰਤ ਕੇ ਦੇਖ ਲੈਂਦੇ ਆ।
ਕਿੰਨੀਆਂ ਬੈਟਰੀ ਵਾਲੀ ਹੈ?
ਹੁਣ ਤੇਰੇ ਨਾਲ ਦੀ ਹੁਆ।
ਅੱਛਾ, 6 ਬੈਟਰੀ ਵਾਲੀ ਹੈ।
ਜਗਦੀਪ ਕੋਲ ਵੀ ਇਹੀ ਜੀ ਹੁਆ। ਹੁੰਦੇ ਉਹ ਕੋਲ ਕਿਹੜੀ ਆ ਫੌਜੀ ਕੋਲ ਦਰਸ਼ਨ ਕੋਲ ਆ ਜੀ ਹੁਆ।
ਬਾਈ ਇਹ ਬਾਈ 65,000 ਦੀ ਦਈ ਜਾਂਦੀ, ਵਿੱਚੇ 64 ਦੀ ਦਈ ਜਾਂਦੇ, ਵਿੱਚੇ 63 ਦੀ ਦਈ ਜਾਂਦੇ, ਵਿੱਚੇ 62 ਦੀ ਦਈ ਜਾਂਦੇ ਆ। ਠੀਕ, ਕੂਪਨ ਵੀ ਪਾਇਆ ਤਾਂ ਬਾਈ ਤੇਰਾ?
ਹਾਂ, ਮੱਥਾ ਟੇਕਿਆ LCD ਨੂੰ।
ਹਾਂ।
ਮੈਂ ਯਾਰ ਕਿਤੇ ਕਰਮਾਂ ਚ LCD ਵੀ ਲੱਗ ਜਾਵੇ।
ਅਰੇ ਤਾਂ ਮੇਰੀ ਵੀ ਉਹੀ ਪਰਚੀ ਹੈ, ਆਹੀ ਮਿਲੀ ਤੈਨੂੰ?
ਪਰਚੀ ਪੁਰਚੀ ਮੈਨੂੰ ਤਾਂ ਪਤਾ ਕਿੱਥੇ ਆ।
ਐਦਾਂ ਨਾਮ ਲਿਖ ਕੇ ਪਰਚੀ ਦਿੱਤੀ ਹੋਣੀ ਉਹਨਾਂ ਨੇ ਇੱਕ।
ਮੈਨੂੰ ਨਹੀਂ ਪਤਾ, ਪਰਚੀ ਸ਼ਾਇਦ ਭੀਜੇ ਕੋਲ ਨਾ ਹੋਵੇ।
ਹਾਂ, ਹੋਊਗੀ ਹੋਊਗੀ ਹੋਊਗੀ।
ਬਾਈ ਮੇਰਾ LCD ਦੇਖੀ ਆ।
ਤੁਸੀਂ ਕਿੰਨੇ ਤੱਕ ਭਜਾਈ ਹੈ?
ਹੈਂ, 35 ਦੇ ਉੱਪਰ ਨਹੀਂ ਲਿਖਦੇ 40 ਦੇ।
ਕਦੇ
ਕੱਲ ਡੱਬਾ ਦੇ ਕੇ ਆਇਆ ਮੰਡਲਾ ਗੁਰਦੁਆਰਾ ਮੱਥਾ ਟੇਕ ਕੇ।
ਹਾਂ,
ਦੱਬ ਕੇ ਨਹੀਂ ਦੇਖੀ ਆਪਾਂ ਨੇ।
ਚਾਰਜ ਕਿੰਨੀ ਕੱਢਦੀ ਹੈ?
70 ਕਿਲੋਮੀਟਰ ਕਹਿੰਦੇ ਆ ਅੱਗੇ।
ਤੈਂ ਕਿੰਨੀ ਚਲਾਤੀ ਹੁਣ ਦੇਖਾਂ।
ਦੇਖ ਲੈ।
ਮਰਦਾ ਗੁਰਦਾ ਨੂੰ ਗਿਆ ਕਿੱਥੇ ਕਿ ਜਾਣਾ?
ਦੱਸਦਾ ਮੈਂ ਤੈਨੂੰ। 49 ਕਿਲੋਮੀਟਰ ਚੱਲ ਗਈ ਸੀ।
ਹੈਂ?
49, ਇੱਕ ਘੱਟ 50।
ਕਿੰਨੇ ਕਿਲੋਮੀਟਰ ਵੀ ਗਏ ਨਹੀਂ ਕਿਤੇ ਯਾਰ।
ਬਸ ਚਲਾਈ ਹੋ ਆ ਤੁਸੀਂ 49, ਹੁਣ ਗੇੜੇ ਗੂੜੇ ਚ ਆਓ ਚੱਕਰਾਂ 'ਚ।
ਆਇਆ ਪਿੰਡ ਪੁੰਡ ਤੋਂ ਉੱਪਰ ਉੱਪਰ ਜਾ ਕੇ ਆਇਆ।
ਹੂੰ ਹੂੰ ਬਾਈ 6 ਬੈਟਰੀ ਵਾਲੀ ਇਹ ਵੀ ਬਾਈ, ਆਪਣੇ ਵਾਲੀ ਨਾਲ ਦੀ ਉਹ। ਇੱਥੇ ਇਹਦੇ ਬੈਟਰੀ ਹੁੰਦੀ ਹੈ ਬਾਈ। ਉਹ ਰੱਖੀ।
ਨਹੀਂ, ਉਹ ਪੇਪਰ ਤਾਂ ਜ਼ਰੂਰੀ ਹੈ ਨਾ ਤੇਰੇ ਕੋਲ ਵਿੱਚ ਵੀ ਆਏ।
ਹਾਂ, 6 6 ਬੈਟਰੀ ਵਾਲੀ ਹੋਣੀ ਸੀ।
ਹਾਂ, ਪੇਪਰ ਤਾਂ ਜ਼ਰੂਰੀ ਹੈ ਮੈਨੂੰ ਨਹੀਂ ਆ।
ਆਹ
ਹਾਂ, ਸਮਾਂ ਤੇ ਰੱਖੀ ਰਹੀ।
ਉਹ ਪਿਆ ਆਹ।
ਹੈਂ?
ਹੈਗੀ ਹੈਗੀ, ਦੇਖੀ ਉੱਪਰੇ ਪਈ ਆ, ਕੱਢੀ ਛੋਟੀ ਜੀ ਪਰਚੀ। ਹੈਗੀ ਹੈਗੀ, ਆ ਦੇ ਬਈ, ਆ ਦੇ ਆ ਦੇ ਆ ਦੇ। ਹੈਗਾ ਹੈਗਾ DC ਦੇ ਨਾਲ ਲੱਕੀ ਡਰਾਅ ਚ ਬਾਈ।
ਇਹ ਕਿੰਨੇ ਨੰਬਰ ਆ?
ਇਹ ਨੰਬਰ 273 ਆਹੀ ਹੈ, ਦੇਖੀ ਸੀ ਨੰਬਰ ਆਹ।
ਹਾਂ, ਸ਼ੁਕਰ ਜੇ ਹੈਗੀ ਆ।
ਹੈਂ? ਹੈਗੀ ਹੈਗੀ, ਆਸ ਹੈਗੀ ਹੈ।
ਮੈਂ ਤਾਂ ਮੱਥਾ ਕੱਲ ਨੂੰ ਦੇਖਿਆ LCD ਨੂੰ।
ਬਾਈ ਇੱਕ ਦੇਖਿਆ ਵੀ ਇਹ ਸਕੂਟਰ ਜੇ ਬਹੁਤ ਵਿਕਦੇ ਆ, ਦੋ ਤਿੰਨ ਤਾਂ ਬਾਈ ਸਾਡੇ ਪਿੰਡੇ ਆ ਗਏ ਵੀ ਚੀਜ਼ ਵਧੀਆ।
ਤਿੰਨ ਆ ਗਏ, ਤਿੰਨ।
ਤਿੰਨ।
ਇੱਕ ਤਾਂ ਪ੍ਰਗਟ ਵੀਰਾ ਲਿਆਇਆ, ਇੱਕ ਤੂੰ ਪਹਿਲਾਂ ਤੂੰ ਲਿਆਇਆ, ਇੱਕ ਅਸੀਂ,
ਹਾਂ, ਹਾਂ, ਤਿੰਨ ਆ ਗਏ ਬਾਈ, ਵਧੀਆ ਲਿਆ, ਰੱਖ ਦਵਾਂ ਪਿੱਛੇ।
ਚੌਥਾ ਦਰਸ਼ਨ ਕੋਲ ਆ।
ਹਾਂ, ਚਾਰ ਪੰਜ ਹੋ ਗਏ ਬਾਈ। ਰੰਗ ਆ ਵਧੀਆ DC ਲਿਆ ਸਾਡੇ ਵਾਲੇ ਨਾਲ।
ਫਾਇਦਾ ਨਹੀਂ ਯਾਰ, ਨਾ ਕੋਈ ਤੇਲ ਪਾਉਣਾ, ਨਾ ਕੁਛ ਕਰਨਾ, ਚਾਰਜ ਕਰ ਲਾ ਆਪਣਾ।
ਲੈ ਜਾਓ। ਰਿਮੋਟ ਵੀ ਬਾਈ ਗੱਡੀ ਨਾਲ ਦਾ ਲੈ।
ਨਾਲੇ ਇੱਕ ਹੋਰ ਫਾਇਦਾ ਏ।
ਹਾਂ ਡੀਸੀ, ਕਿਆ ਕਹਿੰਦਾ ਹੋਰ ਫਾਇਦਾ?
ਸਾਡਾ ਬਾਈ ਹੋਰ ਫਾਇਦਾ ਏ, ਗਰਮੀ ਦਾ ਮੈਨੂੰ ਪੂਰਾ ਨਜ਼ਾਰਾ ਏ।
ਨਜ਼ਾਰਾ।
ਪਤਾ ਗਰਮੀ ਦਾ ਕਿਆ ਹੈ?
ਹਾਂ,
ਉਹ ਨਹੀਂ ਉਹਦੀ ਪਾਵਰ
ਹਾਂ, ਮੋਟਰ ਬਾਜ਼ਾਰ ਚ ਲਾ ਦੇ ਗਾੜੀ।
ਮੋਟਰ ਛੱਡ ਲਾ ਲਾ ਆਪਣਾ ਪਲੱਗ ਕਰਨ ਲੱਗਿਆ ਪਿਆ।
ਦੀਦੀ ਇਹ ਕਾਲੇ ਰੰਗ ਮਾ ਵੀ ਆਉਂਦੀ ਜੀ।
ਜਿਹੜੇ ਰੰਗਾਂ 'ਚ ਹੁੰਦੀ ਆ।
ਹੂੰ ਬਾਈ
ਪਰ ਇੱਕ ਵੀਰਾ ਲੈ ਕੇ ਆਏ ਵੀਰੇ, ਤੈਨੂੰ ਮੈਂ ਝੂਠ ਨਹੀਂ ਬੋਲਣਾ, ਆਹ ਬੜੇ ਸਕੁਅਰ ਫਿਰ ਸਾਰਿਆਂ ਨੂੰ ਵੀਰਾ ਲੈ ਕੇ ਆਇਆ ਸਪੈਸ਼ਲ, 250 ਕਿਲੋਮੀਟਰ ਐਵਰੇਜ ਹੋਊ ਆ, ਪਰ ਮਹਿੰਗੀ ਇੱਕ ਉਹ ਸੀ ਪੰਜ ਪੈਂਟ ਪੂੰਟ ਦੀ ਹੋਊ।
ਹੂੰ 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 ਆਹ ਇਹਦਾ ਵਿੱਚ ਮਾਡਲ ਹੈਗੇ ਬਾਈ ਜਿਨ੍ਹਾਂ ਦੀ ਐਵਰੇਜ ਜ਼ਿਆਦਾ ਹੈ।
ਯਾਰ ਮੈਂ ਕਹਾਂਗਾ ਜਿਹੜਾ ਆਪਣਾ ਟਰੈਕਟਰ ਵੀ ਆ, ਬੈਟਰੀ ਬੂਟਰੀ ਪਰ ਲੈਣੇ, ਉਹ ਪੈਟਰੋਲ ਪ੍ਰਦੂਸ਼ਣ ਘੱਟ ਜਾਣਾ, Diesel ਪੈਟਰੋਲ ਦਾ।
ਹੂੰ ਹੂੰ ਫਰਕ ਤਾਂ ਹੈਗਾ ਵੀ ਭਾਈ, ਆਹ ਰੰਗ ਜ਼ਿਆਦਾ ਚੱਲਦਾ ਅੱਜ ਕੱਲ। ਚਲੋ DC Diwali ਮਨਾਇਆ ਆ, ਗੱਲ ਵਧੀਆ ਗੱਲ ਹੈ।
ਮੈਂ।
ਚੰਗਾ DC ਬਾਈ, ਵਧੀਆ ਤੇਰਾ ਸੰਦ ਬਣ ਗਿਆ, ਮੁਬਾਰਕਾਂ ਤੈਨੂੰ। ਲਓ ਜੀ ਬਾਈ, ਜਿਹੜਾ ਆਪਾਂ ਨੇ ਪਰਾਲੀ ਚਕਾਈ ਤੀ ਖੇਤਮਾਂ ਤੇ, ਤੀਆ ਹਿੱਸਾ ਬਾਈ ਫੇਰ ਵੀ ਖੇਤ ਦੇ ਵਿੱਚ ਰਹਿ ਗਿਆ, ਤਾਂ ਫਿਰ ਇਕੱਠੀ ਕਰੀ ਆ। ਇੱਕ ਬਾਈ ਕਟਰ ਨਹੀਂ ਬੰਦੇ ਨੇ ਵਧੀਆ ਮਾਰਿਆ, ਪਤਾ ਨਹੀਂ ਕਿਹੋ ਜਿਹੇ ਤਰੀਕੇ ਦੇ ਕਟਰ ਮਾਰਿਆ। ਪੈਸੇ ਵੀ ਪੂਰੇ ਲੈ ਗਿਆ ਬਾਈ, ਨਾਲ ਦੀ ਨਾਲ ਦੇ ਤੇ, ਪਰ ਜਿਹੜਾ ਉਹਨੇ ਕਟਰ ਮਾਰਿਆ ਗੱਲਬਾਤ ਜੀ ਨਹੀਂ ਹੈਗੀ। ਅੱਧੋ ਆਧ ਮਾਲ ਬਾਈ ਉੱਕਣਾ ਪਿਆ, ਦੇਖ ਲਓ, ਅੱਧ ਤੇ ਵੀ ਜ਼ਿਆਦਾ। ਜੇ ਕਟਰ ਸਹੀ ਵੱਜਿਆ ਹੁੰਦਾ ਤਾਂ ਕੱਲਾ ਕੱਲਾ ਜੁੰਡਾ ਵੱਢਿਆ ਹੋਣਾ ਤਾਂ। ਆਹ ਦੇਖ ਲਓ, ਜੁੰਡੇ ਉੱਕਣੇ ਹੀ ਖੜੇ ਆ। ਕਿਆ ਕਰੂਗਾ ਬੰਦਾ? ਬੇਲਰ ਬਣਾ ਕੇ ਮਸ਼ੀਨ ਗੈਲ ਬੰਦੇ ਚੱਕ ਲੱਗੇ, ਫੇਰ ਵੀ ਦੇਖੋ ਕਿੰਨਾ ਮਾਲ ਦੁਬਾਰਾ ਨਿਕਲਿਆ ਖੇਤ ਮਾ, ਢੇਰੀ ਉਹ ਢੇਰੀ ਪਈ ਹੈ।
ਗਾਹਾਂ ਨੂੰ ਕਟਰ ਕਿਸੇ ਵਧੀਆ ਬੰਦੇ ਦੇ ਬਣਾਉਂਗੇ ਬਾਈ, ਜਿੰਨੇ ਹੁਣ ਮਾਰਿਆ ਐਤਕੀ ਜਲੂਸ ਕੱਢਤਾ ਉਹਨੇ ਬਾਈ ਕਟਰ ਵਾਲਾ। ਲੈ ਅੱਧ ਤੇ ਜ਼ਿਆਦਾ ਮਾਲ ਪਿਆ ਖੇਤ ਮਾ, ਕਿਆ ਕਰੂਗਾ ਬੰਦਾ। ਤਾਂ ਇਹ ਇਕੱਠਾ ਕਰਿਆ ਬਾਈ ਸਵੇਰੇ ਬਾਪੂ ਉਹਨਾਂ ਨੇ ਤੜਕੇ ਤੜਕੇ ਤੰਗੜੀ ਕੇ ਲੈਣ ਢੇਰੀਆਂ ਜਿਹੀਆਂ ਲਾਤੀਆਂ। ਉਹੀ ਕੰਮ ਆ ਵੀ ਦਕੰਮੜ ਹੋ ਗਿਆ ਬਾਈ। ਜੇ ਕਿਤੇ ਕਟਰ ਸਹੀ ਵੱਜਿਆ ਹੋਵੇ ਤਾਂ ਜਿਹੜਾ ਬੇਲਰ ਵਾਲੀ ਮਸ਼ੀਨ ਹੈ ਰੈਕ ਉਹ ਛੱਡਦਾ ਨਹੀਂ ਹੈਗਾ। ਹੁਣ ਜੁੰਡਿਆਂ 'ਚ ਫਸੀ ਗਿਆ, ਮਾਲ ਰਹੀ ਗਿਆ, ਉਹ ਕੰਮ ਹੋ ਗਿਆ ਵੀ ਗੱਲ ਜੀ ਬਣੀ ਨਹੀਂ ਹੈਗੀ ਜਿੱਕਣਾ ਚਾਹੀਦੀ ਸੀ। ਤਾਂ ਕਰਕੇ ਦੁਬਾਰਾ ਇਕੱਠੀਆਂ ਕਰਿਆ। ਹੁਣ ਇਹਨੂੰ ਚੱਕ ਕੇ ਕਿਤੇ ਸਾਈਡ 'ਤੇ ਕਰੂੰਗੇ, ਉਹ ਤੇ ਬਾਅਦ ਮੈਂ ਫਿਰ ਕਣਕ ਨੂੰ ਖੇਤ ਤਿਆਰ ਹੋਣਾ ਨਹੀਂ ਬਾਈ। ਇੱਕਣਾ ਇਹ ਵਿੱਚ ਸਾਫ਼ ਜਦ ਤੱਕ ਖੇਤ ਨਹੀਂ ਨਾ ਹੁੰਦਾ, ਗੱਲ ਜੀ ਨਹੀਂ ਬਣਦੀ ਹੈਗੀ। ਇੰਨੇ ਜੁੰਡੇ ਰਹਿ ਜਾਂਦੇ ਆ। ਉਹ ਸਾਹਮਣੇ ਮਹਿਕ ਵਾਲੇ 'ਚ ਵੀ ਆਹੀ ਕੰਮ ਆ ਬਾਈ, ਦੇਖੋ ਜੁੰਡੇ ਹੀ ਜੁੰਡੇ ਪਏ ਆ ਜੀ। ਬਾਈ ਮਨੇ ਨੇ ਮੱਥਾ ਟੇਕਤਾ ਆਪਣੇ ਹਥਿਆਰਾਂ ਦਾ, ਵਿਸ਼ਕਰਮਾ ਦਾ। ਆਹ ਪਏ ਸਾਰੇ ਬਾਈ ਬਾਬੇ ਦੇ ਫੋਟੋ ਮੂਹਰੇ।